ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਸਤਨਾਮ ਤੇ ਅੱਜ ਮਿਤੀ ਗਿਆਰਾਂ ਜੁਲਾਈ ਦੋ ਹਜ਼ਾਰ ਪੱਚੀ। ਅੱਜ ਮੁੜ ਤੋਂ ਛੱਤੀ ਘੰਟਿਆਂ ਬਾਅਦ ਘੱਗਰ ਦਰਿਆ ਸਰਦੂਲਗੜ੍ਹ ਤੋਂ ਤੁਹਾਡੇ ਨਾਲ ਅਪਡੇਟ ਸਾਂਝੀ ਕਰਨ ਲੱਗਿਆ ਹਾਂ, ਜੋ ਇਸ ਵਕਤ ਪਾਣੀ ਦਾ ਲੈਵਲ ਛੇ ਫੁੱਟ ਦੇ ਲਗਭਗ ਚੱਲ ਰਿਹਾ ਹੈ। ਜੇਕਰ ਆਪਾਂ ਸਵੇਰ ਦੀ ਗੱਲ ਕਰੀਏ ਤਾਂ ਸਵੇਰ ਜੋ ਸਰਦੂਲਗੜ੍ਹ ਤੋਂ ਇੱਕ ਵੀਰ ਦਾ ਪੇਜ ਚੱਲਦਾ ਹੈ ਬਾਈ ਟੈਣੀ ਦਾ, ਸੋ ਉਹਨਾਂ ਨੇ ਸਵੇਰ ਦੀ ਜੋ ਅਪਡੇਟ ਪਾਈ ਸੀ, ਸਵੇਰ ਉਹਨਾਂ ਨੇ ਦੱਸਿਆ ਸੀ ਕਿ ਜੋ ਢਾਈ ਫੁੱਟ ਦੇ ਲਗਭਗ ਪਾਣੀ ਦਾ ਲੈਵਲ ਚੱਲ ਰਿਹਾ ਹੈ ਅਤੇ ਸਵੇਰ ਨਾਲ ਜੋ ਪਾਣੀ ਦਾ ਲੈਵਲ ਸਾਢੇ ਕੁ ਤਿੰਨ ਫੁੱਟ ਵਧਿਆ ਹੈ। ਅਤੇ ਇਸ ਦੇ ਨਾਲ ਹੀ ਦੱਸ ਦੇਵਾਂ ਕਿ ਜੋ ਨਾਰਮਲ ਸਿਚੁਏਸ਼ਨ ਹੈ, ਜੇ ਪੰਦਰਾਂ ਸੋਲਾਂ ਤੱਕ ਵੀ ਜੇ ਚੱਲੀ ਜਾਵੇ ਕੋਈ ਐਡੀ ਡਰ ਵਾਲੀ ਗੱਲ ਨਹੀਂ ਹੈ। ਇੰਨਾ ਕੁ ਪਾਣੀ ਜੋ ਚੱਲਣਾ ਚਾਹੁੰਦਾ ਹੈ, ਉਹਦੇ ਨਾਲ ਕੀ ਹੁੰਦਾ ਹੈ ਕਿ ਜੋ ਥੱਲੇ ਪਾਣੀ ਦਾ ਪੱਧਰ ਹੈ ਉਹ ਵੀ ਸਹੀ ਰਹੇਗਾ, ਪਾਣੀ ਦਾ ਪੱਧਰ ਨਹੀਂ ਜ਼ਿਆਦਾ ਡੂੰਘਾ ਜਾਵੇਗਾ। ਤੇ ਤੁਹਾਨੂੰ ਮੈਂ ਦੁਬਾਰਾ ਦੱਸ ਦੇਵਾਂ ਕਿ ਜੋ ਇਸ ਵਕਤ ਪਾਣੀ ਦਾ ਲੈਵਲ ਛੇ ਫੁੱਟ ਦੇ ਲਗਭਗ ਚੱਲ ਰਿਹਾ ਹੈ। ਇਸ ਦੇ ਨਾਲ ਹੀ ਘੱਗਰ ਦਰਿਆ ਸਰਦੂਲਗੜ੍ਹ ਤੋਂ ਸਵੇਰੇ ਸ਼ਾਮ ਦੀ ਅਪਡੇਟ ਪ੍ਰਾਪਤ ਕਰਨ ਦੇ ਲਈ ਮੇਰੇ ਯੂਟਿਊਬ ਅਤੇ ਫੇਸਬੁੱਕ ਪੇਜ ਨੂੰ ਸਬਸਕ੍ਰਾਈਬ ਅਤੇ ਫੋਲੋ ਕਰੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ ਜੀ।